ਮੰਜਨ ਤਾਂ ਦੰਦਾ ਨੂੰ ਕਰੀਦਾ ਹੁੰਦਾ ਮੰਜਨ ਤਾਂ ਲਿਖਿਆ ਇਹ ਵੀ ਇੱਥੇ 마ਗ ਮੱਜਨ ਹੋਰ ਤੁਹਾਨੂੰ ਇੱਕ ਟੈਕਨੀਕਲ ਪੁਆਇੰਟ ਦੱਸ ਕੇ ਜਾਵਾਂ ਕਈ ਵਾਰੀ ਸਮਝਣ ਵਾਲੇ ਹੁੰਦੇ ਆ ਸਾਰੇ ਨਹੀਂ ਪਰ ਵਿੱਚੋਂ ਵਿੱਚੋਂ ਇਹ ਟੁਕਦੇ ਵਿੱਚ ਦੋ ਵਾਰੀ ਇਸ਼ਾਨਾਂ ਲਿਖਿਆ ਹੋਇਆ ਇਹ ਹੁਣ ਤੁਸੀਂ ਦੇਖ ਲਓ ਕਿੱਥੇ ਲਿਖਿਆ ਸਾਰੀ ਉਮਰ ਲੱਗੀ ਨਾ ਪੜਦੇ ਇਹਨੂੰ ਦੋ ਵਾਰੀ ਲਿਖਿਆ ਹੋਇਆ ਇਸ਼ਨਾਨ ਮਾਗ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ ਇਸ਼ਨਾਨ ਤਾਂ ਇੱਕ ਵਾਰੀ ਆਇਆ ਪਰ ਲਿਖਿਆ ਦੋ ਵਾਰੀ ਉਹ ਥੋੜਾ ਆ ਜਾ ਸਮਝਣਾ ਪੈਣਾ ਵੀ ਦੋ ਵਾਰੀ ਕਿੱਥੇ ਲਿਖਿਆ ਇਹ ਕੀ ਕਰੀ ਜਾਂਦੇ ਇੱਥੇ ਆ ਨਿਆਣਾਂ ਨੂੰ ਚੁੱਪ ਕਰਾਓ ਕਿ ਮੈਂ ਕਰਾਵਾਂ ਸਾਨੂੰ ਕਰਾਉਣਾ ਆਉਂਦਾ ਆਖੋ ਸਤਨਾਮ ਵਾਹਿਗੁਰੂ ਇਸ ਕਰਕੇ ਇੰਨੇ ਵੀ ਨਹੀਂ ਛੋਟੇ ਹੈਗੇ ਵੀ ਚੁੱਪ ਨਹੀਂ ਕਰਦੇ ਠੀਕ ਹੈ ਨਾ ਪਹਿਲਾਂ ਤਾਂ ਉਦਾਂ ਨਹੀਂ ਇਹ ਜੇ ਕਿਤੇ ਕਾਕੇ ਨਿੱਕੇ ਨਾ ਹੋਣ ਵਿਆਹ ਹੋ ਜਵੇ ਸ਼ਾਦੀ ਹੋ ਜਵੇ ਤੀ ਭੈਣ ਦੇ ਬੱਚਾ ਨਾ ਹੋਵੇ ਦੋਨੇ ਪਰਿਵਾਰ ਦੇ ਅਰਦਾਸਾ ਮਹਾਰਾਜ ਕਰਦੇ ਕਿਰਪਾ ਮਹਾਰਾਜ ਕਰਦੇ ਕਿਰਪਾ ਫਿਰ ਬਾਬਿਆਂ ਤੋਂ ਫਲ ਪੂਆ ਦੇ ਫਿਰਦੇ ਆ ਸੇਵ ਕੇਲੇ ਆ ਹੁਣ ਕਿਰਪਾ ਸੰਭੀ ਨਹੀਂ ਜਾਂਦੀ ਇਹ ਸੂਤੇ ਨਹੀਂ ਆ ਰਹੀ ਆ ਕੋਸ ਵਾਹਿਗੁਰੂ ਆ ਸੇਵ ਕੇਲੇ ਭੱਜੇ ਫਿਰਦੇ ਆ ਹੁਣ ਇਹਨਾਂ ਨੂੰ ਸੂਤ ਕਰੋ ਜਰਾ ਭਾਈ ਕਿਰਪਾ ਰੱਖੋ ਇਹਨਾਂ ਦੇ ਆਖੋ ਸਤਨਾਮ ਵਾਹਿਗੁਰੂ ਫਰੂਟ ਸੰਭੋ ਆਪਣਾ ਠੀਕ ਹੈ ਨਾ ਜੇ ਕਦੇ ਨਾਮ ਜਪ ਕੇ ਇਹ ਜੇ ਮਿਲੇ ਹੋਣ ਨਾ ਮਜਾਲਾ ਜੇ ਕਿੱਥੇ ਆ ਕੇ ਖੁੱਸ ਗ ਜਾਣੇ ਫਿਰ ਪਿਆਰ ਨਾਲ ਆਖੋ ਸਤਨਾਮ ਵਾਹਿਗੁਰੂ ਮਾਗ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ ਨਾਮ ਇਸ਼ਨਾਨ ਦਾ ਮਤਲਬ ਹੈ ਹੀ ਇਸ਼ਨਾਨ ਇੱਕ ਹੋਰ ਇਸ਼ਨਾਨ ਉਹ ਸੁਣੋ ਹੁਣ ਜਲ ਕੇ ਮੱਜਨ ਜੇ ਗਤ ਹੋਵੇ ਮੱਜਨ ਵੀ ਇਸ਼ਨਾਨ ਨੂੰ ਕਹਿੰਦੇ ਆ ਇਹ ਸੰਸਕ੍ਰਿਤ ਦਾ ਸ਼ਬਦ ਹੈ ਮੱਜਨ ਵੀ ਇਸ਼ਨਾਨ ਨੂੰ ਕਹਿੰਦੇ ਨੇ ਪਰ ਦੋਨਾਂ ਇਸ਼ਨਾਨਾਂ ਵਿੱਚ ਬੜਾ ਫਰਕ ਹੈ ਇੱਕ ਤਾਂ ਉਹ ਇਸ਼ਨਾਨ ਹੈ ਵੀ ਜਦੋਂ ਆਪਾਂ ਬਾਥਰੂਮ 'ਚ ਜਾਂਦੇ ਆਂ ਭਾਂਡੇ ਕੱਪ ਨਾਲ ਮੱਗ ਨਾਲ ਚੱਕ ਕੇ ਪਾਣੀ ਪਾਉਣਾ ਪੈਂਦਾ ਇੱਕ ਇਹ ਇਸ਼ਨਾਨ ਹੈ ਇੱਕ ਇਸ਼ਨਾਨ ਜਦ ਤੁਸੀਂ ਤੀਰਥਾਂ ਤੇ ਜਾਂਦੇ ਐ ਸਰੋਵਰ ਵਿੱਚ ਟੁੱਬੀ ਮਾਰਦੇ ਐ ਸਾਰਾ ਪਾਣੀ ਵਿੱਚ ਲੁਕ ਜਾਵੇਂ ਪਾਣੀ ਤੇਰੇ ਉੱਪਰ ਹੋ ਜਾਵੇ ਮੱਜਨ ਤਾਂ ਹੀ ਦਾ ਡੱਡੂ ਦੀ ਗੱਲ ਲਿਖੀ ਹੈ ਜਲ ਕੇ ਮੱਜਨ ਜੇ ਗਤ ਹੋਵੇ ਡੱਡੂ ਕਿਤੇ ਪਾਣੀ ਚੱਕ-ਚੱਕ ਕੇ ਆਪਣੇ ਉੱਪਰ ਪਾਉਂਦਾ ਹੁੰਦਾ ਉਹ ਪਾਣੀ ਦੇ ਵਿੱਚ ਵੜਿਆ ਹੋਇਆ ਤੇ ਸਾਰਾ ਪਾਣੀ ਉਹਦੇ ਉੱਤੇ ਆ ਜਾਂਦਾ ਮੱਜਨ ਜਲ ਕੇ ਮੱਜਨ ਜੈਗਤ ਹੋ ਗਏ ਤੇ ਨਿਤਨਿਤ ਮਿੰਡਗ ਨੌਗ ਡੱਡੂ ਜੇ ਪਾਣੀ ਵਿੱਚ ਨਾ ਆਉਣ ਵਾਲੇ ਕੰਮ ਚੱਲਦਾ ਹੁੰਦਾ ਤੇ ਡੱਡੂ ਹੁਣ ਬ੍ਰਹਮ ਗਿਆਨੀ ਨਾ ਬਣ ਜਾਂਦੇ ਡੱਡੂ ਰੱਬ ਨਾ ਬਣ ਜਾਂਦੇ ਸਾਰੀ ਉਮਰ ਸਰੋਵਰਾਂ ਤੇ ਰਹਿੰਦੇ ਹੁਣ ਨਿਤਨਿਤ ਮੈਂਡ ਕਨਾਵੇ ਉਹ ਜਿਸ ਬੰਦੇ ਦੇ ਕਰਮ ਸ਼ੁੱਧ ਨਹੀਂ ਨਾ ਹੈਗੇ ਜਿਹੜਾ ਜੀਵਨ ਸ਼ੁੱਧ ਨਹੀਂ ਜੈਸੇ ਮੈਂਡਕ ਤੈਸੇ ਓਏ ਨਰ ਤੁਪ ਤੋ ਤੋ ਹਲੋ ਜਲ ਕੇ ਮੱਜਰ ਜੈਗਤ ਹੋਵੇ ਨਿਤਨਿਤ ਮੈਂਡਕ ਨਾਵੇ ਜੈਸੇ ਮੈਂਡਕ ਤੈਸੇ ਓਏ ਨਰ ਜਿੱਦਾਂ ਜਿਹੜੇ ਬੰਦੇ ਦੇ ਕਰਮ ਸ਼ੁੱਧ ਨਹੀਂ ਜਿਹਦਾ ਜੀਵਨ ਸ਼ੁੱਧ ਨਹੀਂ ਨਾ ਹੈ ਜਹਾ ਜਾ ਡੱਡੂ ਨੇ ਇਸ਼ਨਾਨ ਕਰ ਲਿਆ ਜਾ ਜਾ ਤੂੰ ਗੁਰਦੁਆਰਿਆਂ ਕੇ ਮੱਥਾ ਟੇਕ ਗਿਆ ਤੇ ਜੋ ਮਰਜੀ ਕਰੀ ਚੱਲ ਫਿਰ ਫਿਰ ਜੋਨੀ ਪਾਵੈ ਹੋਰ ਗਾਹ ਚਲੋ ਮਨ ਹੋ ਕઠੋਰ ਜਿਹੜੇ ਮਨ ਦੇ ਜਿਹੜੇ ਕਰਮ ਸ਼ੁੱਧ ਨਹੀਂ ਹਨ ਜਿਹਦਾ ਜੀਵਨ ਸ਼ੁੱਧ ਨਹੀਂ ਹੈ ਹਿੰਦੂ ਧਰਮ ਦੇ ਮੁਤਾਬਕ ਇੱਕ ਗਾਥਾ ਆਉਂਦੀ ਹੈ ਕਹਿੰਦੇ ਕਾਂਸੀ ਬਨਾਰਸ ਵਿੱਚ ਸ਼ਿਵਜੀ ਭਗਵਾਨ ਦੀ ਜਗ੍ਹਾ ਬਣੀ ਹੋਈ ਹੈ ਕਾਂਸੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਲਿਖਿਆ ਕਹਿੰਦੇ ਉੱਥੇ ਇਹ ਵੀ ਵਚਨ ਹੈ ਵੀ ਜਿਹੜਾ ਬੰਦਾ ਕਾਂਸੀ ਦੇ ਵਿੱਚ ਸਰੀਰ ਛੱਡ ਜਾਵੇ ਉਹ ਸਵਰਗਾਂ ਨੂੰ ਜਾਂਦਾ ਬੜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮਨੋ ਘਠੋਰ ਮਰੈ ਬਨਾਰਸ ਯੂਪੀ ਦੇ ਵਿੱਚ ਜਗ੍ਹਾ ਹੈ ਮਨੋ ਕਟੋਰ ਜੇ ਕਹਿੰਦੇ ਕਰਮ ਸ਼ੋਧ ਨਹੀਂ ਜੀਵਨ ਚੰਗਾ ਨਹੀਂ ਕਾਂਸੀ ਵਿੱਚ ਕ੍ਰਿਸ਼ਨਾ ਵਾਹਿਗੁਰੂ ਸ਼ਿਵ ਜੀ ਭਗਵਾਨ ਨੇ ਬਰ ਦਿੱਤਾ ਹੋਇਆ ਵੀ ਜਿਹੜਾ ਵੀ ਮਰੇਗਾ ਉਹ ਸਵਰਗਾਂ ਨੂੰ ਜਾਵੇਗਾ ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਨਿਚੋੜ ਕੱਢਿਆ ਕੋਈ ਸਵਰਗਾਂ ਨੂੰ ਨਹੀਂ ਜਾਣਾ ਦੁਨੀਆ ਜਾਂਦੀ ਆ ਉੱਥੇ ਉਹ ਕਹਿੰਦੇ ਬਿ ਸ਼ਿਵਜੀ ਭਗਵਾਨ ਤਾਂ ਕਹਿੰਦਿਆ ਵੀ ਜਿਹੜਾ ਮਰੇਗਾ ਕਾਂਸੀ ਦੇ ਵਿੱਚੋਂ ਸਵਰਗਾਂ ਨੂੰ ਜਾਵੇਗਾ ਤੇ ਗੁਰੂ ਸਾਹਿਬ ਬਾਣੀ ਵਿੱਚ ਕਹਿੰਦਿਆ ਮਨਹੁ ਘਠੋਰ ਮਰੇ ਬਨਾਰਸ ਨਰਕ ਨਾ ਬਣ ਚਾਇ ਜਾਈ ਬੱਚੂ ਜੇ ਤੇਰੇ ਜੀਵਨ ਦੇ ਕਰਮ ਸ਼ੁੱਧ ਨਹੀਂ ਹਨ ਜੇ ਜੀਵਨ ਵਧੀਆ ਦੇ ਬਣਾ ਸਕਿਆ ਭਾਵੇਂ ਉਸ ਜਗ੍ਹਾ ਤੇ ਜਾ ਕੇ ਸਰੀਰ ਛੱਡ ਦੇ ਜਿੱਥੇ ਸ਼ਿਵਜੀ ਭਗਵਾਨ ਦਾ ਬਚਨ ਹੈ ਨਰਕਾਂ ਤੋਂ ਤਾਂ ਤਾਂ ਵੀ ਨਹੀਂ ਬਚ ਸਕਦਾ ਕੋ ਸਾਧਨਾ ਵਾਹਿਗੁਰੂ